ਇਹ ਕਹਾਣੀ ਹੈ ਅੰਜਲੀ ਨਾਮ ਦੀ ਲੜਕੀ ਦੀ, ਜੋ ਕਿ ਬਹੁਤ ਚੰਗੀ ਤੇ ਮੇਰੀ ਦੀਦੀ ਆ, ਮੇਰੇ ਛੋਟੇ ਚਾਚਾ ਜੀ ਦੀ ਬੇਟੀ। ਗ੍ਰੈਜੂਏਸ਼ਨ ਕਰਨ ਤੋਂ ਬਾਅਦ ਬੀਐਡ ਦਾ ਪਹਿਲਾ ਸਾਲ ਸੀ ਕਿ ਮੇਰੇ ਦਾਦਾ ਜੀ ਨੇ ਲੜਕੇ ਦੇਖਣੇ ਸ਼ੁਰੂ ਕਰ ਦਿੱਤੇ। ਚਾਚਾ ਜੀ ਤੇ ਪਿਤਾ ਜੀ ਲੜਕਾ ਦੇਖਣ ਦਿੱਲੀ ਗਏ ਸੀ। ਉੱਥੇ ਉਹਨਾਂ ਨੂੰ ਇੱਕ ਲੜਕਾ ਵਧੀਆ ਲੱਗਿਆ ਤਾਂ ਗੱਲ ਕੀਤੀ ਗਈ। ਉਹਨਾਂ ਨੂੰ ਦੀਦੀ ਦੀ ਪੜ੍ਹਾਈ ਲਿਖਾਈ ਬਾਰੇ ਦੱਸਿਆ ਗਿਆ। ਉਹਨਾਂ ਨੇ ਕਿਹਾ, ਸਾਨੂੰ ਲੜਕੀ ਕੱਦ ਕਾਠ ਵਿੱਚ ਵਧੀਆ ਚਾਹੀਦੀ ਆ, ਜੇ ਕੱਦ ਕਾਠ ਵਧੀਆ ਆ ਤਾਂ ਰਿਸ਼ਤਾ ਹੋ ਜਾਵੇਗਾ। ਪਾਪਾ ਨੇ ਉਹਨਾਂ ਦੀ ਤਸੱਲੀ ਲਈ ਦੱਸਿਆ ਕਿ ਸਾਡੀ ਬੇਟੀ ਦੀ ਉਮਰ ਤੇਈ ਸਾਲ, ਕੱਦ ਪੰਜ ਫੁੱਟ ਪੰਜ ਇੰਚ ਆ। ਤਾਂ ਉਹਨਾਂ ਨੂੰ ਤਸੱਲੀ ਹੋ ਗਈ ਕਿ ਲੰਬਾਈ ਤਾਂ ਠੀਕ ਆ। ਬਾਕੀ ਦੀ ਤਸੱਲੀ ਲਈ ਦੀਦੀ ਦੀ ਫੋਟੋ ਵੀ ਉਹਨਾਂ ਨੂੰ ਦੇ ਦਿੱਤੀ ਗਈ। ਫੋਟੋ ਵਿੱਚ ਉਹਨਾਂ ਨੂੰ ਦੀਦੀ ਪਸੰਦ ਸੀ, ਇਸ ਲਈ ਲੜਕੀ ਦਿਖਾਉਣ ਦੀ ਇੱਛਾ ਜ਼ਾਹਿਰ ਕੀਤੀ। ਚਾਚਾ ਜੀ ਨੇ ਕਿਹਾ ਕਿ ਤੁਸੀਂ ਸਾਰੀ ਗੱਲਬਾਤ ਆਪਣੇ ਘਰੇ ਕਰਿਓ ਤੇ ਫਿਰ ਸਾਨੂੰ ਦੱਸ ਦਿਓ ਕਿ ਤੁਹਾਨੂੰ ਵਿਆਹ ਕਿਵੇਂ ਦਾ ਚਾਹੀਦਾ, ਕਿਉਂਕਿ ਫੇਰ ਹੀ ਆਪਾਂ ਸਾਰੀ ਗੱਲ ਅੱਗੇ ਵਧਾਵਾਂਗੇ। ਲੜਕੇ ਦਾ ਨਾਮ ਸੀ ਸੌਰਵ। ਪਲੱਸ ਟੂ ਤੱਕ ਦੀ ਪੜ੍ਹਾਈ ਕਰਨ ਤੋਂ ਬਾਅਦ ਉਹ ਅਮਰੀਕਨ ਬੈਂਕ ਵਿੱਚ ਕਸਟਮਰ ਕੇਅਰ ਦੇ ਜੌਬ ਕਰ ਰਿਹਾ ਸੀ। ਸੌਰਵ ਦੀ ਇੱਕ ਭੈਣ ਸੀ ਜੋ ਬੀਏ ਕਰ ਰਹੀ ਸੀ। ਉਸ ਦੇ ਮਾਤਾ-ਪਿਤਾ ਨੂੰ ਮਿਲਾ ਕੇ ਘਰ ਵਿੱਚ ਚਾਰ ਜਣੇ ਸੀ। ਉਸ ਦੇ ਪਿਤਾ ਜੀ ਦਾ ਨਾਮ ਵਿਕਰਮ ਤੇ ਭੈਣ ਦਾ ਨਾਮ ਮੋਹਿਨੀ ਸੀ। ਪਾਪਾ ਜੀ ਤੇ ਚਾਚਾ ਜੀ ਨੇ ਸਾਰੀ ਗੱਲਬਾਤ ਕਰ ਲਈ ਸੀ ਤੇ ਘਰ ਆ ਕੇ ਦਾਦਾ ਜੀ ਨੂੰ ਦੱਸੀ। ਦਾਦਾ ਜੀ ਵੀ ਸਹਿਮਤ ਸੀ। ਇੰਤਜ਼ਾਰ ਸੀ ਬਸ ਉਹਨਾਂ ਦੇ ਫੋਨ ਆਉਣ ਦਾ, ਤੇ ਫਿਰ ਉਹਨਾਂ ਦਾ ਫੋਨ ਵੀ ਆ ਗਿਆ। ਗੱਲ ਤਾਇਆ ਜੀ ਨੇ ਹੀ ਕੀਤੀ। ਉਹਨਾਂ ਨੇ ਕਿਹਾ, ਲੜਕੀ ਦੀ ਲੰਬਾਈ ਚੰਗੀ ਆ ਤੇ ਲੜਕੀ ਵੀ ਤੁਸੀਂ ਸਾਨੂੰ ਦਿਖਾ ਦਿਓ। ਤਾਇਆ ਜੀ ਨੇ ਕਿਹਾ, ਤੁਸੀਂ ਦੱਸਿਆ ਨਹੀਂ ਵਿਆਹ ਕਿਵੇਂ ਕਰਨਾ ਹੈ? ਉਹਨਾਂ ਨੇ ਕਿਹਾ, ਕੋਈ ਗੱਲ ਨਹੀਂ, ਤੁਸੀਂ ਜਿਵੇਂ ਵੀ ਕਹੋਗੇ ਸਾਨੂੰ ਉਸੇ ਤਰ੍ਹਾਂ ਹੀ ਪਸੰਦ ਹੈ, ਪਰ ਇੱਕ ਗੱਲ ਆ, ਤੁਹਾਨੂੰ ਵਿਆਹ ਲਈ ਦਿੱਲੀ ਆਉਣਾ ਪਵੇਗਾ। ਤਾਇਆ ਜੀ ਨੇ ਕਿਹਾ, ਪਰ ਇਸ ਤਰ੍ਹਾਂ ਸਾਡੇ ਤੋਂ ਪ੍ਰਬੰਧ ਕਿਵੇਂ ਹੋਵੇਗਾ? ਕਾਫੀ ਦੂਰ ਹੈ, ਸਾਡੇ ਰਿਸ਼ਤੇਦਾਰ ਵੀ ਕਾਫੀ ਆ। ਉਹਨਾਂ ਨੇ ਕਿਹਾ, ਕੋਈ ਗੱਲ ਨਹੀਂ, ਤੁਸੀਂ ਪੰਜਾਹ ਕੁ ਜਾਣੇ ਆਇਓ, ਬਾਕੀ ਅਸੀਂ ਆਪਣਾ ਸਾਰਾ ਹਿਸਾਬ ਕਿਤਾਬ ਦੇਖ ਲਵਾਂਗੇ। ਤਾਇਆ ਜੀ ਨੇ ਕਿਹਾ ਕਿ ਸਾਡੇ ਤਾਂ ਘਰ ਦੇ ਮੈਂਬਰ ਹੀ ਕੁੱਲ ਮਿਲਾ ਕੇ ਪੱਚੀ ਜਣੇ ਆ ਤੇ ਬਾਕੀ ਲੜਕੀ ਦੀ ਮਾਸੀ ਜੀ, ਮਾਮਾ ਜੀ ਦੀ ਫੈਮਿਲੀ, ਇਹਨਾਂ ਵਿੱਚੋਂ ਤਾਂ ਕਿਸੇ ਨੂੰ ਛੱਡ ਹੀ ਨਹੀਂ ਸਕਦੇ। ਜ਼ਿਆਦਾ ਲੈਣ ਦੇਣ ਨਾ ਕਰਨ ਤੇ ਸੌ ਜਣਿਆਂ ਦਾ ਪੱਕਾ ਕੀਤਾ ਗਿਆ। ਦਾਦਾ ਜੀ, ਤਾਇਆ ਜੀ ਤੇ ਚਾਚਾ ਜੀ ਸਾਰੇ ਦਿੱਲੀ ਪਹੁੰਚ ਗਏ। ਪੂਰਾ ਵਿਆਹ ਪੰਦਰਾਂ ਲੱਖ ਵਿੱਚ ਤੈਅ ਕੀਤਾ ਗਿਆ ਤੇ ਸਾਡੇ ਸੌ ਲੋਕਾਂ ਦੇ ਖਾਣ ਪੀਣ ਲਈ ਤਿੰਨ ਲੱਖ ਅਲੱਗ ਤੋਂ। ਪੂਰਾ ਵਿਆਹ ਤੈਅ ਕਰ ਦਿੱਤਾ ਗਿਆ ਸੀ ਤੇ ਅੱਗੇ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ। ਲੜਕੇ ਦੀ ਪੂਰੀ ਫੈਮਿਲੀ ਦੀਦੀ ਨੂੰ ਦੇਖਣ ਲਈ ਆਈ। ਖੂਬ ਖਾਤਰਦਾਰੀ ਕੀਤੀ ਗਈ। ਉਹਨਾਂ ਨੂੰ ਦੀਦੀ ਪਸੰਦ ਆਈ। ਦੋ ਸਾੜੀਆਂ, ਇੱਕ ਗੋਲਡ ਦੀ ਚੇਨ, ਇੱਕ ਰਿੰਗ ਦੇ ਕੇ ਉਹ ਲੋਕ ਵਿਦਾ ਹੋ ਗਏ। ਵਿਆਹ ਦੀ ਤਰੀਕ ਵੀ ਰੱਖ ਦਿੱਤੀ ਗਈ ਤੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਇੱਕ ਬੱਸ ਬੁੱਕ ਕਰ ਲਈ ਗਈ ਤੇ ਥੋੜ੍ਹੇ ਬਹੁਤੇ ਕਾਰਡ ਵੰਡ ਦਿੱਤੇ। ਜ਼ਿਆਦਾ ਲੋਕ ਤਾਂ ਲੈ ਕੇ ਜਾ ਨਹੀਂ ਸੀ ਸਕਦੇ, ਇਸ ਲਈ ਜਲਦੀ ਹੀ ਕੰਮ ਖਤਮ ਹੋ ਗਿਆ।
ਬਸ ਲੜਕੀਆਂ ਦੀ ਤਿਆਰੀ ਵਿੱਚ ਥੋੜ੍ਹਾ ਜ਼ਿਆਦਾ ਸਮਾਂ ਲੱਗਿਆ, ਕਿਉਂਕਿ ਘਰ ਵਿੱਚ ਘੱਟੋ ਘੱਟ ਦਸ ਕੁੜੀਆਂ ਸੀ। ਦੋ ਜਣੀਆਂ ਦਾ ਤਾਂ ਵਿਆਹ ਹੋ ਗਿਆ ਸੀ, ਇੱਕ ਦਾ ਹੋਣ ਵਾਲਾ ਸੀ, ਬਾਕੀ ਬਚੀਆਂ ਸੱਤ। ਕੋਈ ਡਾਂਸ ਸਿੱਖਣ ਲਈ, ਕੋਈ ਕਿਸੇ ਹੋਰ ਕੰਮ ਲਈ। ਮੇਰੇ ਤੋਂ ਤਾਂ ਪੁੱਛੋ ਹੀ ਨਾ, ਮੈਂ ਇੱਕ ਟੇਲਰ ਜੋ ਸੀ, ਕਿਸੇ ਦਾ ਲਹਿੰਗਾ ਸਿਉਣਾ, ਕਿਸੇ ਦਾ ਸੂਟ, ਕਿਸੇ ਦਾ ਪਲਾਜ਼ੋ ਤੇ ਕਿਸੇ ਦਾ ਬਲਾਊਜ਼। ਵਿਆਹ ਤੋਂ ਦਸ ਕੁ ਦਿਨ ਪਹਿਲਾਂ ਸੌਰਵ ਦਾ ਫੋਨ ਆਇਆ। ਉਸਨੇ ਕਿਹਾ, ਦਾਦਾ ਜੀ ਦੇ ਨਾਲ ਗੱਲ ਕਰਨੀ ਆ। ਜਦ ਦਾਦਾ ਜੀ ਨਾਲ ਗੱਲ ਕਰਾਈ ਤਾਂ ਪਤਾ ਲੱਗਿਆ ਲੜਕਾ ਇਹ ਗੱਲ ਕਹਿ ਰਿਹਾ ਸੀ ਕਿ ਜਿਹੜਾ ਤੁਸੀਂ ਖਾਣੇ ਦਾ ਤਿੰਨ ਲੱਖ ਦੇਣਾ ਉਹ ਪੰਜ ਲੱਖ ਕਰ ਦਿਓ ਤੇ ਹੁਣੇ ਹੀ ਟਰਾਂਸਫਰ ਵੀ ਕਰ ਦਿਓ, ਨਹੀਂ ਤਾਂ ਡੀਲ ਕੈਂਸਲ। ਦਾਦਾ ਜੀ ਨੇ ਕਿਹਾ, ਬੇਟਾ ਚਾਹੇ ਤੁਸੀਂ ਤਿੰਨ ਲੱਖ ਲਓ ਚਾਹੇ ਪੰਜ, ਪਰ ਸਭ ਕੁਝ ਵਿਆਹ ਤੋਂ ਬਾਅਦ। ਜੇ ਰਹੀ ਗੱਲ ਡੀਲ ਦੀ, ਇਹ ਕੋਈ ਡੀਲ ਨਹੀਂ ਆ, ਦੋ ਪਰਿਵਾਰਾਂ ਦਾ ਮੇਲ ਆ ਜੋ ਰੱਬ ਦੀ ਕਿਰਪਾ ਤੇ ਸੰਯੋਗਾਂ ਦੇ ਨਾਲ ਹੁੰਦਾ। ਬਾਕੀ ਤੂੰ ਹਜੇ ਬੱਚਾ। ਉਸਨੇ ਕਿਹਾ, ਮੈਂ ਕੋਈ ਬੱਚਾ ਨਹੀਂ ਆ, ਮੈਨੂੰ ਪੈਸੇ ਹੁਣੇ ਹੀ ਚਾਹੀਦੇ ਆ, ਇਸ ਲਈ ਕਹਿ ਰਿਹਾ। ਇੰਨਾ ਕਹਿ ਕੇ ਉਸਨੇ ਫੋਨ ਕੱਟ ਦਿੱਤਾ। ਜਦ ਸੌਰਵ ਦੇ ਪਿਤਾ ਜੀ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਭਰਾ ਜੀ, ਮੈਂ ਕੁਝ ਨਹੀਂ ਕਰ ਸਕਦਾ, ਜਿਵੇਂ ਸੌਰਵ ਕਹਿ ਰਿਹਾ ਉਸ ਤਰੀਕੇ ਨਾਲ ਹੀ ਕਰ ਲਓ। ਸੌਰਵ ਦੀਦੀ ਨੂੰ ਫੋਨ ਕਰਕੇ ਲੈਣ ਦੇਣ ਦੀਆਂ ਗੱਲਾਂ ਬਾਰੇ ਪਰੇਸ਼ਾਨ ਕਰਨ ਲੱਗਿਆ। ਦੀਦੀ ਨੇ ਕਿਹਾ, ਚਾਹੇ ਕੁਝ ਵੀ ਕਰ, ਸਾਰਿਆਂ ਨੂੰ ਘਰ ਵਿੱਚ ਸਮਝਾ ਕਿ ਮੈਂ ਨਹੀਂ ਕਰਾਉਣਾ ਇਹ ਵਿਆਹ, ਮੈਨੂੰ ਤਾਂ ਕੋਈ ਗੜਬੜ ਲੱਗ ਰਹੀ ਆ। ਇਹ ਤਾਂ ਹੁਣੇ ਤੋਂ ਹੀ ਇੰਨੀਆਂ ਵੱਡੀਆਂ ਮੰਗਾਂ ਰੱਖਦੇ ਆ, ਵਿਆਹ ਤੋਂ ਬਾਅਦ ਮੇਰੇ ਨਾਲ ਕੀ ਕਰਨਗੇ? ਮੈਂ ਘਰ ਵਿੱਚ ਸਾਰਿਆਂ ਨੂੰ ਸਮਝਾਇਆ। ਇੱਕ ਸਮੇਂ ਲਈ ਸਾਰਿਆਂ ਨੇ ਮੇਰੀ ਗੱਲ ਮੰਨ ਵੀ ਲਈ, ਪਰ ਵਿਚੋਲੇ ਨੇ ਗੱਲ ਨੂੰ ਘੁਮਾ ਫਿਰਾ ਕੇ ਗੱਲ ਇੱਧਰੋਂ ਉੱਧਰੋਂ ਸੰਭਾਲ ਲਈ ਤੇ ਫਿਰ ਇਸ ਤਰ੍ਹਾਂ ਵਿਆਹ ਦੀਆਂ ਤਿਆਰੀਆਂ ਫਿਰ ਸ਼ੁਰੂ ਹੋ ਗਈਆਂ। ਘਰ ਦੇ ਵੱਡਿਆਂ ਦੇ ਦਿਮਾਗ ਵਿੱਚ ਤਾਂ ਪਤਾ ਹੀ ਨਹੀਂ ਕੀ ਚੱਲ ਰਿਹਾ ਸੀ, ਪਰ ਮੈਂ ਅੰਦਰ ਹੀ ਅੰਦਰ ਕਾਫੀ ਪਰੇਸ਼ਾਨ ਹੋ ਰਹੀ ਸੀ। ਮੈਂ ਜਦ ਵੀ ਦੀਦੀ ਨੂੰ ਦੇਖਦੀ ਤਾਂ ਪਤਾ ਨਹੀਂ ਕਿਉਂ ਮੇਰੇ ਮਨ ਵਿੱਚ ਦੂਰ-ਦੂਰ ਦੇ ਖਿਆਲ ਆਉਣ ਲੱਗ ਜਾਂਦੇ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਕਿਤੇ ਕੁਝ ਗਲਤ ਤਾਂ ਨਹੀਂ ਹੋ ਰਿਹਾ ਦੀਦੀ ਨਾਲ। ਮੈਂ ਰੋਜ਼ ਦੀਦੀ ਨੂੰ ਪੁੱਛਦੀ, ਦੀਦੀ ਸੌਰਵ ਨਾਲ ਗੱਲ ਹੋਈ? ਕੀ ਕਹਿ ਰਹੇ ਆ ਹੁਣ? ਦੀਦੀ ਤੁਹਾਨੂੰ ਕੀ ਲੱਗਦਾ, ਕੁਝ ਗਲਤ ਹੋ ਰਿਹਾ ਤੁਹਾਡੇ ਨਾਲ? ਜੇ ਤੁਹਾਨੂੰ ਲੱਗ ਰਿਹਾ ਕਿ ਤੁਹਾਡੇ ਨਾਲ ਗਲਤ ਹੋ ਰਿਹਾ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ, ਫਿਰ ਚਾਹੇ ਮੈਨੂੰ ਜੋ ਮਰਜ਼ੀ ਕਰਨਾ ਪਵੇ, ਮੈਂ ਇਹ ਵਿਆਹ ਕਦੇ ਨਹੀਂ ਹੋਣ ਦੇਵਾਂਗੀ। ਪਰ ਜੇ ਤੁਸੀਂ ਦੱਸੋਗੇ ਨਹੀਂ ਤਾਂ ਫਿਰ ਮੈਨੂੰ ਪਤਾ ਕਿਵੇਂ ਲੱਗੂ? ਮੈਂ ਦੀਦੀ ਨੂੰ ਹਿਲਾਉਂਦਿਆਂ ਹੋਇਆਂ ਕਿਹਾ, ਦੀਦੀ ਕੁਝ ਤਾਂ ਦੱਸੋ। ਦੀਦੀ ਨੇ ਗੱਲ ਨੂੰ ਹਾਸੇ ਵਿੱਚ ਪਾ ਦਿੱਤਾ, ਤੂੰ ਪਾਗਲ ਹੋ ਗਈ ਐ, ਬੇਵਜ੍ਹਾ ਹੀ ਦਿਮਾਗ ਖਰਚ ਕਰਦੀ ਰਹਿੰਦੀ ਐ, ਕੋਈ ਕੰਮ ਤਾਂ ਹੈ ਨਹੀਂ ਤੈਨੂੰ। ਮੈਂ ਖੁਸ਼ ਹਾਂ, ਘਰ ਦੇ ਵੀ ਖੁਸ਼ ਆ, ਉਹਨਾਂ ਦੀ ਖੁਸ਼ੀ ਵਿੱਚ ਹੀ ਮੇਰੀ ਖੁਸ਼ੀ ਆ। ਫਿਰ ਮੈਨੂੰ ਵੀ ਥੋੜ੍ਹੀ ਜਿਹੀ ਤਸੱਲੀ ਹੋ ਗਈ ਤੇ ਮੈਂ ਵੀ ਆਪਣੀਆਂ ਤਿਆਰੀਆਂ ਵਿੱਚ ਜ਼ੋਰਾਂ ਸ਼ੋਰਾਂ ਨਾਲ ਜੁਟ ਗਈ। ਹੁਣ ਵਿਆਹ ਦਾ ਸਮਾਂ ਆ ਗਿਆ ਸੀ। ਸਾਰਿਆਂ ਦੇ ਕੱਪੜੇ ਤਿਆਰ ਹੋ ਗਏ ਸੀ। ਪੰਜ ਛੇ ਦਿਨ ਪਹਿਲਾਂ ਹੀ ਸਾਰਿਆਂ ਦੀ ਪੈਕਿੰਗ ਸ਼ੁਰੂ ਹੋ ਗਈ ਸੀ। ਦਿੱਲੀ ਜਾਣਾ ਸੀ, ਤਿਆਰੀਆਂ ਥੋੜ੍ਹੀਆਂ ਖਾਸ ਲੱਗ ਰਹੀਆਂ ਸੀ।
ਕੁਝ ਰਹਿ ਨਾ ਜਾਵੇ। ਜਲਦੀ ਜਲਦੀ ਵਿੱਚ ਹੀ ਸਹੀ, ਪਰ ਲਗਭਗ ਸਾਰਿਆਂ ਦੀ ਪੈਕਿੰਗ ਹੋ ਹੀ ਗਈ ਸੀ। ਫਿਰ ਤੇਲ ਲਾਉਣ ਦੀ ਰਸਮ ਕੀਤੀ ਗਈ। ਸਾਰੇ ਬਹੁਤ ਭਾਵੁਕ ਹੋ ਕੇ ਰੋ ਰਹੇ ਸੀ, ਕਿਉਂਕਿ ਸਾਰਿਆਂ ਨੂੰ ਪਤਾ ਸੀ ਕਿ ਦੀਦੀ ਨੇ ਹੁਣ ਪਰਾਈ ਹੋ ਜਾਣਾ। ਮੈਂ ਵੀ ਬਹੁਤ ਜ਼ਿਆਦਾ ਰੋਈ। ਹੁਣ ਦੀਦੀ ਦਾ ਇਸ ਘਰ ਵਿੱਚ ਸਿਰਫ ਇੱਕ ਹੀ ਦਿਨ ਬਚਿਆ ਸੀ। ਅਗਲੇ ਦਿਨ ਹਲਦੀ ਤੇ ਸੰਗੀਤ ਤੇ ਸਾਰਿਆਂ ਨੇ ਖੂਬ ਡਾਂਸ ਕੀਤਾ। ਦੀਦੀ ਨੇ ਵੀ ਕੀਤਾ। ਕੁਝ ਖੁਸ਼ੀ ਤੇ ਕੁਝ ਗਮੀ ਸੀ ਤੇ ਕੁਝ ਨੀਂਦ ਵੀ ਆ ਰਹੀ ਸੀ। ਸੋਚ ਰਹੀ ਸੀ ਇੱਕ ਪੁਰਾਣੇ ਪਰਿਵਾਰ ਨੂੰ ਛੱਡ ਕੇ ਦੀਦੀ ਨੂੰ ਨਵੇਂ ਪਰਿਵਾਰ ਵਿੱਚ ਰਹਿਣਾ ਪਵੇਗਾ। ਇਹੀ ਸੋਚਦਿਆਂ ਸੋਚਦਿਆਂ ਸਵੇਰ ਹੋ ਗਈ ਤੇ ਆਵਾਜ਼ ਲੱਗਣ ਲੱਗੀ, ਉੱਠ ਜੋ ਸਾਰੇ, ਜਲਦੀ ਤਿਆਰ ਹੋ ਜਾਓ, ਜਿਸ ਨੇ ਵੀ ਲੇਟ ਕੀਤਾ ਉਸ ਨੂੰ ਇੱਥੇ ਹੀ ਛੱਡ ਜਾਣਾ। ਇਹ ਆਵਾਜ਼ ਦਾਦਾ ਜੀ ਦੀ ਸੀ। ਸਾਰੇ ਜਲਦੀ ਜਲਦੀ ਤਿਆਰ ਹੋ ਗਏ। ਉਸ ਦਿਨ ਲਾਈਟ ਵੀ ਨਹੀਂ ਆਈ ਸੀ। ਸਾਰਿਆਂ ਨੇ ਥੋੜ੍ਹੇ ਥੋੜ੍ਹੇ ਪਾਣੀ ਨਾਲ ਨਹਾ ਕੇ ਗੁਜ਼ਾਰਾ ਕੀਤਾ, ਕਿਉਂਕਿ ਸਾਰੇ ਰਿਸ਼ਤੇਦਾਰ ਇੱਕ ਦਿਨ ਪਹਿਲਾਂ ਹੀ ਆ ਗਏ ਸੀ ਤੇ ਸਾਰੇ ਇੱਥੇ ਹੀ ਤਿਆਰ ਹੋਏ। ਉਸ ਤੋਂ ਬਾਅਦ ਸਾਢੇ ਨੌ ਵਜੇ ਤੱਕ ਬੱਸ ਰਵਾਨਾ ਹੋ ਗਈ ਸੀ। ਸਫ਼ਰ ਵੀ ਠੀਕ ਸੀ। ਲੰਬਾ ਸਫ਼ਰ ਕਰਦਿਆਂ ਅਸੀਂ ਉਸ ਸਥਾਨ ਤੇ ਪਹੁੰਚ ਗਏ। ਅਸੀਂ ਸਾਰੇ ਮੈਰਿਜ ਹਾਲ ਵਿੱਚ ਪ੍ਰਵੇਸ਼ ਕਰ ਚੁੱਕੇ ਸੀ, ਪਰ ਉੱਥੇ ਸੌਰਵ ਦੇ ਪਰਿਵਾਰ ਵੱਲੋਂ ਤਾਂ ਕੋਈ ਵੀ ਨਹੀਂ ਸੀ, ਬਸ ਦੋ ਚਾਰ ਜਣੇ ਹੀ ਸੀ। ਉਹਨਾਂ ਨੇ ਉਸ ਮੈਰਿਜ ਹੋਮ ਦੇ ਸੰਚਾਲਕ ਨੂੰ ਦੱਸ ਦਿੱਤਾ ਕਿ ਇਹ ਆ ਗਏ ਹਨ, ਇਹਨਾਂ ਦੀ ਖਾਤਰਦਾਰੀ ਕੀਤੀ ਜਾਵੇ, ਅਸੀਂ ਸਮੇਂ ਤੇ ਹੀ ਆਵਾਂਗੇ। ਇਹ ਕਹਿ ਕੇ ਉਹ ਉੱਥੋਂ ਚਲੇ ਗਏ। ਅਸੀਂ ਸਾਰਿਆਂ ਨੇ ਉੱਥੇ ਪਹੁੰਚ ਕੇ ਖਾਣਾ ਖਾ ਲਿਆ ਤੇ ਬਾਅਦ ਵਿੱਚ ਗੱਪਾਂ ਮਾਰਨ ਲੱਗੇ। ਦਾਦਾ ਜੀ ਦੇ ਸਾਰੇ ਭਰਾ ਆਏ ਹੋਏ ਸੀ, ਜੋ ਕਾਫੀ ਦੂਰ-ਦੂਰ ਰਹਿੰਦੇ ਸੀ। ਉਹਨਾਂ ਦੀਆਂ ਅਲੱਗ ਹੀ ਗੱਲਾਂ ਚੱਲ ਰਹੀਆਂ ਸੀ। ਇਸ ਤਰ੍ਹਾਂ ਸਾਰੇ ਗਰੁੱਪ ਬਣਾ ਕੇ ਆਪਣੀਆਂ-ਆਪਣੀਆਂ ਗੱਲਾਂ ਕਰਨ ਵਿੱਚ ਬਿਜ਼ੀ ਹੋਏ ਸੀ। ਦੀਦੀ ਨੂੰ ਪਾਰਲਰ ਵਾਲੀ ਤਿਆਰ ਕਰ ਰਹੀ ਸੀ ਤੇ ਮੈਂ ਉਹਨਾਂ ਦੀ ਹੈਲਪ ਕਰ ਰਹੀ ਸੀ ਤੇ ਆਪਣੀਆਂ ਭੈਣਾਂ, ਮੰਮੀ, ਚਾਚੀ, ਤਾਈ ਸਾਰਿਆਂ ਨੂੰ ਵੀ ਤਿਆਰ ਕਰ ਰਹੀ ਸੀ। ਇਸ ਦੌਰਾਨ ਸੌਰਵ ਦੀ ਭੈਣ ਦਾ ਉੱਥੇ ਆਉਣਾ ਹੋਇਆ। ਉਹ ਦੀਦੀ ਦਾ ਲਹਿੰਗਾ ਲੈ ਕੇ ਆਈ ਸੀ। ਤਾਇਆ ਜੀ ਨੇ ਪੁੱਛਿਆ, ਬੇਟਾ ਤੁਸੀਂ ਤਾਂ ਕਹਿ ਰਹੇ ਸੀ ਕਿ ਤੁਸੀਂ ਟਾਈਮ ਨਾਲ ਹੀ ਆ ਜਾਓਗੇ, ਪਰ ਤੁਹਾਡੇ ਘਰੋਂ ਤਾਂ ਹਜੇ ਤੱਕ ਕੋਈ ਵੀ ਨਹੀਂ ਆਇਆ। ਸੌਰਵ ਦੀ ਭੈਣ ਨੇ ਮੂੰਹ ਬਣਾਉਂਦਿਆਂ ਹੋਇਆਂ ਕਿਹਾ, ਚੰਗੇ ਲੋਕ ਹਮੇਸ਼ਾ ਲੇਟ ਹੀ ਆਉਂਦੇ ਆ। ਇਸ ਗੱਲ ਤੇ ਤਾਇਆ ਜੀ ਨੇ ਕਿਹਾ ਕਿ ਬੇਟਾ ਇਸ ਦਾ ਕੀ ਮਤਲਬ, ਅਸੀਂ ਬੁਰੇ ਲੋਕ ਹਾਂ? ਇਸ ਗੱਲ ਤੇ ਉਸਨੇ ਕਿਹਾ, ਇਹ ਗੱਲ ਤਾਂ ਹੈਗੀ ਆ, ਇਸ ਵਿੱਚ ਹੈਰਾਨ ਹੋਣ ਵਾਲੀ ਕਿਹੜੀ ਗੱਲ? ਤਾਇਆ ਜੀ ਤਾਂ ਹੈਰਾਨ ਹੀ ਰਹਿ ਗਏ ਸੀ ਤੇ ਸੋਚ ਰਹੇ ਸੀ ਕਿ ਸਾਡੇ ਘਰ ਦਾ ਤਾਂ ਕੋਈ ਵੀ ਬੱਚਾ ਇਸ ਤਰ੍ਹਾਂ ਗੱਲ ਨਹੀਂ ਕਰਦਾ। ਪਰ ਫਿਰ ਉਹਨਾਂ ਨੇ ਸੋਚਿਆ, ਕੀ ਪਤਾ ਬੇਟੀ ਕਿਸੇ ਵਜ੍ਹਾ ਕਰਕੇ ਕਿਸੇ ਨਾਲ ਨਾਰਾਜ਼ ਹੋਵੇ ਜਾਂ ਪਰੇਸ਼ਾਨ ਹੋਵੇ। ਤਾਇਆ ਜੀ ਆਪਣੇ ਮਨ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨ ਲੱਗੇ। ਇੰਨੇ ਨੂੰ ਦੀਦੀ ਵੀ ਤਿਆਰ ਹੋ ਗਈ। ਦੀਦੀ ਬਹੁਤ ਹੀ ਜ਼ਿਆਦਾ ਸੋਹਣੀ ਲੱਗ ਰਹੀ ਸੀ। ਵੱਡੇ ਚਾਚਾ ਜੀ ਦਾ ਬੇਟਾ ਕਹਿਣ ਲੱਗਿਆ, ਵਾਹ, ਇਹ ਦੀਦੀ ਆ ਨਾ ਜਾਂ ਕੋਈ ਪਰੀ? ਬਹੁਤ ਸੋਹਣੇ ਲੱਗਦੇ ਪਏ ਆ, ਅੱਜ ਤਾਂ ਸਾਰੇ ਮੇਰੀ ਦੀਦੀ ਨੂੰ ਦੇਖਦੇ ਹੀ ਰਹਿ ਜਾਣਗੇ। ਤੇ ਦੀਦੀ ਤੁਹਾਡੀ ਸੱਸ ਨੂੰ ਤਾਂ ਰੋਜ਼ ਤੁਹਾਡੀ ਨਜ਼ਰ ਉਤਾਰਨੀ ਪਿਆ ਕਰੇਗੀ, ਨਹੀਂ ਤਾਂ ਹੋ ਗਿਆ ਕੰਮ। ਕਮਰੇ ਵਿੱਚ ਸਾਰੇ ਹੱਸਣ ਲੱਗ ਪਏ।
ਦੀਦੀ ਹਲਕੀ ਜਿਹੀ ਸਮਾਈਲ ਦੇ ਰਹੀ ਸੀ। ਅਸੀਂ ਸਾਰੇ ਜਾਣੇ ਫੋਟੋਆਂ ਖਿੱਚਣ ਵਿੱਚ ਬਿਜ਼ੀ ਸੀ। ਇੰਨੇ ਨੂੰ ਬਰਾਤ ਵੀ ਪਹੁੰਚ ਗਈ। ਬਰਾਤੀ ਡਾਂਸ ਕਰ ਰਹੇ ਸੀ। ਦਰਵਾਜ਼ੇ ਦੀਆਂ ਸਾਰੀਆਂ ਰਸਮਾਂ ਸਮਾਪਤ ਹੋਈਆਂ। ਬਰਾਤੀ ਖਾਣਾ ਖਾਣ ਲੱਗੇ। ਉਸ ਤੋਂ ਬਾਅਦ ਅੱਗੇ ਦੀ ਕਾਰਵਾਈ ਸ਼ੁਰੂ ਕੀਤੀ ਗਈ। ਲਗਨ ਟਿੱਕਾ ਹੋਇਆ ਜੋ ਵੀ ਤੈਅ ਹੋ ਚੁੱਕਿਆ ਸੀ। ਕੈਸ਼, ਸਮਾਨ, ਚੇਨ, ਰਿੰਗ ਸਭ ਕੁਝ ਦਿੱਤਾ ਗਿਆ। ਖੁਸ਼ੀ-ਖੁਸ਼ੀ ਲਗਨ ਟਿੱਕਾ ਵੀ ਹੋ ਗਿਆ। ਹੁਣ ਜੈਮਾਲਾ ਲਈ ਮੰਚ ਤਿਆਰ ਸੀ। ਸੌਰਵ ਮੰਚ ਤੇ ਪਹੁੰਚ ਗਿਆ ਤੇ ਸਾਰੇ ਦੀਦੀ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸੀ। ਅਸੀਂ ਦੀਦੀ ਨੂੰ ਲੈ ਕੇ ਜਾ ਰਹੇ ਸੀ, ਪਰ ਕੈਮਰੇ ਵਾਲਾ ਚੱਲਣ ਦੇਵੇ ਤਾਂ ਹੀ ਅੱਗੇ ਵਧੀਏ ਨਾ। ਫਿਰ ਆਖਿਰ ਅਸੀਂ ਜੈਮਾਲਾ ਦੇ ਮੰਚ ਤੱਕ ਪਹੁੰਚ ਹੀ ਗਏ। ਸੌਰਵ ਜੀ ਨੇ ਦੀਦੀ ਦਾ ਹੱਥ ਫੜਿਆ ਤੇ ਮੰਚ ਉੱਤੇ ਖੜਾ ਕਰ ਦਿੱਤਾ। ਦੀਦੀ ਨੇ ਜਿਵੇਂ ਹੀ ਮਾਲਾ ਪਾਉਣ ਲਈ ਮਾਲਾ ਉੱਪਰ ਕੀਤੀ, ਉਦੋਂ ਤੱਕ ਸੌਰਵ ਦੇ ਕੁਝ ਦੋਸਤਾਂ ਨੇ ਉਸ ਨੂੰ ਉੱਪਰ ਨੂੰ ਚੁੱਕ ਲਿਆ। ਫਿਰ ਮੈਂ ਆਪਣੇ ਭਰਾਵਾਂ ਨੂੰ ਚਿੱਲਾ ਕੇ ਕਹਿਣ ਲੱਗੀ, ਤੁਸੀਂ ਵੀ ਜਾਓ, ਦੀਦੀ ਨੂੰ ਇਸ ਤੋਂ ਵੀ ਜ਼ਿਆਦਾ ਉੱਪਰ ਚੱਕ ਲਓ। ਇੰਨੇ ਨੂੰ ਮੇਰੇ ਸਾਰੇ ਭਰਾਵਾਂ ਨੇ ਦੀਦੀ ਨੂੰ ਸੌਰਵ ਨਾਲੋਂ ਵੀ ਇੰਨਾ ਜ਼ਿਆਦਾ ਉੱਚਾ ਚੱਕ ਦਿੱਤਾ ਕਿ ਦੀਦੀ ਨੇ ਆਰਾਮ ਨਾਲ ਮਾਲਾ ਪਾ ਦਿੱਤੀ। ਉਸ ਤੋਂ ਬਾਅਦ ਸੌਰਵ ਜੀ ਨੇ ਦੀਦੀ ਦੇ ਗਲੇ ਵਿੱਚ ਮਾਲਾ ਪਾਉਣੀ ਸੀ। ਇਸ ਤਰ੍ਹਾਂ ਮਾਲਾ ਦਾ ਪ੍ਰੋਗਰਾਮ ਵੀ ਖਤਮ ਹੋ ਗਿਆ। ਫਿਰ ਸਾਰੇ ਆਸ਼ੀਰਵਾਦ ਦੇਣ ਲੱਗੇ ਤੇ ਬਾਅਦ ਵਿੱਚ ਸਾਰਿਆਂ ਨੇ ਇੱਕ ਇੱਕ ਕਰਕੇ ਫੋਟੋਆਂ ਕਰਵਾ ਲਈਆਂ। ਉਸ ਤੋਂ ਬਾਅਦ ਅਸੀਂ ਸਾਰਿਆਂ ਨੇ ਮਿਲ ਕੇ ਖਾਣਾ ਖਾਧਾ। ਥੋੜਾ ਹਾਸਾ ਮਜ਼ਾਕ ਹੋਇਆ, ਪਰ ਉਸ ਤੋਂ ਬਾਅਦ ਖਾਣੇ ਦੀ ਰਸਮ ਸੰਪੰਨ ਹੋ ਗਈ। ਪਰ ਅਚਾਨਕ ਦੀਦੀ ਨੇ ਮੈਨੂੰ ਇਸ਼ਾਰਾ ਕਰਦੇ ਹੋਏ ਕੁਝ ਦਿਖਾਉਣ ਦੀ ਕੋਸ਼ਿਸ਼ ਕੀਤੀ। ਉਹ ਇਹ ਸੀ ਕਿ ਦੀਦੀ ਦੀ ਹੋਣ ਵਾਲੀ ਸੱਸ ਦਾ ਮੂੰਹ ਫੁੱਲਿਆ ਹੋਇਆ ਨਜ਼ਰ ਆ ਰਿਹਾ ਸੀ। ਦੀਦੀ ਨੇ ਕਿਹਾ ਕਿ ਛੋਟੀ, ਮੈਨੂੰ ਲੱਗਦਾ ਕੋਈ ਚੱਕਰ ਹੈ, ਸਾਰੇ ਘੁਸਰ-ਮੁਸਰ ਕਰ ਰਹੇ ਆ, ਜ਼ਰੂਰ ਕੋਈ ਨਾ ਕੋਈ ਖਿਚੜੀ ਪੱਕ ਰਹੀ ਹੈ। ਮੈਂ ਕਿਹਾ, ਦੀਦੀ ਕੁਝ ਨਹੀਂ ਹੋ ਰਿਹਾ, ਕਿਉਂ ਤੁਸੀਂ ਐਵੇਂ ਨੈਗੇਟਿਵ ਸੋਚ ਰਹੇ ਹੋ, ਥੋੜਾ ਬਹੁਤਾ ਪੋਜ਼ਿਟਿਵ ਵੀ ਸੋਚ ਲਿਆ ਕਰੋ। ਦੀਦੀ ਨੇ ਕਿਹਾ, ਠੀਕ ਆ ਬਾਬਾ, ਨਹੀਂ ਸੋਚਦੀ। ਉਸ ਤੋਂ ਬਾਅਦ ਅਸੀਂ ਕਮਰੇ ਵਿੱਚ ਆ ਗਈਆਂ। ਪੰਡਤ ਜੀ ਨੇ ਕਿਹਾ, ਜਲਦ ਤੋਂ ਜਲਦ ਫੇਰਿਆਂ ਦੇ ਲਈ ਬੇਟੀ ਨੂੰ ਲਿਆਂਦਾ ਜਾਵੇ। ਜਲਦੀ ਨਾਲ ਸਿਰ ਉੱਤੇ ਚੁੰਨੀ ਦਿੱਤੀ ਤੇ ਦੀਦੀ ਨੂੰ ਫੇਰਿਆਂ ਲਈ ਤਿਆਰ ਕਰ ਦਿੱਤਾ। ਪੰਡਤ ਜੀ ਨੇ ਕਿਹਾ, ਪਹਿਲਾਂ ਲੜਕੇ ਨੂੰ ਬੁਲਾਇਆ ਜਾਵੇ। ਪਰ ਜਦ ਲੜਕੇ ਨੂੰ ਬੁਲਾਇਆ ਤਾਂ ਲੜਕਾ ਨਹੀਂ ਆਇਆ, ਕਿਉਂਕਿ ਉੱਥੇ ਤਾਂ ਸੱਚਮੁੱਚ ਹੀ ਕੁਝ ਪੱਕ ਰਿਹਾ ਸੀ। ਮੇਰਾ ਭਰਾ ਬੁਲਾਉਣ ਗਿਆ ਤਾਂ ਉਹਨਾਂ ਨੇ ਕਿਹਾ, ਕਿਸੇ ਵੱਡੇ ਨੂੰ ਭੇਜ, ਇਸ ਤਰ੍ਹਾਂ ਨਹੀਂ ਜਾਵੇਗਾ ਸਾਡਾ ਬੇਟਾ ਫੇਰਿਆਂ ਲਈ। ਫਿਰ ਦਾਦਾ ਜੀ ਗਏ। ਦਾਦਾ ਜੀ ਨੇ ਪੁੱਛਿਆ, ਕੀ ਗੱਲ ਹੋਈ? ਤਾਂ ਉਹਨਾਂ ਨੇ ਕਿਹਾ, ਸਾਨੂੰ ਹੁਣੇ ਪੰਜ ਲੱਖ ਰੁਪਇਆ ਦਿਓ, ਜਦ ਪੈਸੇ ਦਿਓਗੇ ਅਸੀਂ ਫੇਰ ਹੀ ਫੇਰੇ ਕਰਵਾਵਾਂਗੇ। ਫਿਰ ਸਾਰੇ ਪਾਸੇ ਸੰਨਾਟਾ ਛਾ ਗਿਆ। ਜਦ ਦਾਦਾ ਜੀ ਉਹਨਾਂ ਕੋਲੋਂ ਵਾਪਸ ਆਏ ਤਾਂ ਆਉਂਦੇ ਸਮੇਂ ਉਹ ਕਾਫੀ ਪਰੇਸ਼ਾਨ ਲੱਗ ਰਹੇ ਸੀ। ਸਾਰਿਆਂ ਨੇ ਪੁੱਛਿਆ, ਲੜਕੇ ਵਾਲੇ ਕੀ ਕਹਿ ਰਹੇ ਆ? ਪਹਿਲਾਂ ਤਾਂ ਦਾਦਾ ਜੀ ਚੁੱਪ ਰਹੇ, ਪਰ ਸਾਰਿਆਂ ਦੇ ਪੁੱਛਣ ਤੇ ਦਾਦਾ ਜੀ ਨੇ ਕਿਹਾ, ਵਿਚੋਲਾ ਕਿੱਥੇ ਆ? ਵਿਚੋਲੇ ਨੂੰ ਬੁਲਾਓ।
ਫਿਰ ਵਿਚੋਲਾ ਵੀ ਆ ਗਿਆ। ਸਾਰੇ ਆਪਸ ਵਿੱਚ ਘੁਸਰ-ਮੁਸਰ ਕਰ ਰਹੇ ਸੀ। ਦਾਦਾ ਜੀ, ਤਾਇਆ ਜੀ, ਚਾਚਾ ਜੀ, ਪਾਪਾ ਜੀ ਤੇ ਵਿਚੋਲਾ ਸਾਰੇ ਲੜਕੇ ਵਾਲਿਆਂ ਨਾਲ ਗੱਲ ਕਰਨ ਜਾ ਰਹੇ ਸੀ। ਮੈਂ ਵੀ ਉਹਨਾਂ ਦੇ ਪਿੱਛੇ ਹੀ ਚਲੀ ਗਈ। ਜਾ ਕੇ ਦੇਖਿਆ ਸੌਰਵ ਦੀ ਪੂਰੀ ਫੈਮਿਲੀ ਆਪਣੇ ਹੀ ਤਾਣੇ ਬਾਣੇ ਬੁਣਨ ਵਿੱਚ ਲੱਗੀ ਹੋਈ ਸੀ। ਸਾਰਿਆਂ ਦੀ ਪਲੈਨਿੰਗ ਚੱਲ ਰਹੀ ਸੀ। ਦਾਦਾ ਜੀ ਨੇ ਸੌਰਵ ਦੇ ਪਿਤਾ ਜੀ ਦੇ ਨਾਲ ਤਸੱਲੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਤਾਂ ਜ਼ਿਆਦਾ ਬੋਲ ਹੀ ਨਹੀਂ ਪਾ ਰਹੇ ਸੀ, ਕਿਉਂਕਿ ਬੇਟੇ, ਬੇਟੀ ਤੇ ਗ੍ਰਹਿ ਮੰਤਰੀ ਨੇ ਆਵਾਜ਼ ਨੂੰ ਲਗਭਗ ਬੰਦ ਹੀ ਕਰ ਦਿੱਤਾ ਸੀ। ਫਿਰ ਉਹ ਕੀ ਬੋਲਦੇ? ਉਹਨਾਂ ਨੇ ਬਸ ਇੰਨੀ ਗੱਲ ਕਹੀ ਕਿ ਜਿਵੇਂ ਸੌਰਵ ਕਹਿ ਰਿਹਾ ਤੁਸੀਂ ਉਸ ਤਰ੍ਹਾਂ ਕਰ ਲਵੋ, ਮੈਂ ਕੁਝ ਨਹੀਂ ਕਰ ਸਕਦਾ। ਇੰਨੇ ਵਿੱਚ ਸੌਰਵ ਆਪਣੇ ਪਿਤਾ ਨੂੰ ਕਹਿਣ ਲੱਗਿਆ ਕਿ ਜੇ ਤੁਸੀਂ ਬੋਲਦੇ ਤਾਂ ਸਾਨੂੰ ਬੋਲਣ ਦੀ ਜ਼ਰੂਰਤ ਨਾ ਪੈਂਦੀ, ਇਸ ਲਈ ਤੁਸੀਂ ਹੁਣ ਚੁੱਪ ਹੀ ਰਹੋ ਤਾਂ ਚੰਗਾ ਏ। ਸੌਰਵ ਨੇ ਸਾਰਿਆਂ ਦੇ ਸਾਹਮਣੇ ਇਹ ਗੱਲ ਕਹਿ ਦਿੱਤੀ ਕਿ ਮੈਨੂੰ ਪੰਜ ਲੱਖ ਕੈਸ਼ ਚਾਹੀਦਾ, ਉਹ ਵੀ ਹੁਣੇ ਹੀ, ਨਹੀਂ ਤਾਂ ਫੇਰੇ ਨਹੀਂ ਹੋਣਗੇ। ਇੰਨਾ ਸੁਣਦਿਆਂ ਹੀ ਮੈਂ ਜਲਦੀ ਪਿੱਛੇ ਨੂੰ ਗਈ। ਮੈਂ ਆਪਣੇ ਸਾਰੇ ਭਰਾਵਾਂ ਨੂੰ ਕਿਹਾ, ਜਲਦੀ ਜਲਦੀ ਆਓ, ਆਪਣਾ ਕੰਮ ਖਰਾਬ ਹੋ ਗਿਆ। ਮੈਂ ਆਪਣੇ ਛੋਟੇ ਭਰਾ ਨੂੰ ਕਿਹਾ ਕਿ ਤੂੰ ਜਲਦੀ ਜਲਦੀ ਵੀਡੀਓ ਬਣਾ। ਦਾਦਾ ਜੀ ਨੇ ਕਿਹਾ, ਬੇਟਾ ਅਸੀਂ ਪੰਜ ਲੱਖ ਤਾਂ ਦੇ ਦੇਵਾਂਗੇ, ਕੋਈ ਵੱਡੀ ਗੱਲ ਨਹੀਂ, ਪਰ ਬੇਟਾ ਜਦ ਕੋਈ ਆਪਣੀ ਬੇਟੀ ਦਾ ਵਿਆਹ ਕਰਦਾ ਤਾਂ ਸਭ ਤੋਂ ਵੱਡੀ ਚੀਜ਼ ਹੁੰਦੀ ਆ ਵਿਹਾਰ, ਜ਼ੁਬਾਨ ਤੇ ਸੰਸਕਾਰ, ਸ਼ਾਇਦ ਜਿਨ੍ਹਾਂ ਵਿੱਚੋਂ ਇੱਕ ਵੀ ਚੀਜ਼ ਤੇਰੇ ਕੋਲ ਨਹੀਂ, ਫਿਰ ਅਸੀਂ ਪੈਸੇ ਤੈਨੂੰ ਕਿਵੇਂ ਦੇ ਦਈਏ? ਬਸ ਇਸ ਦਾ ਜਵਾਬ ਦੇ ਦੇ। ਸੌਰਵ ਨੇ ਕਿਹਾ, ਪੈਸੇ ਤਾਂ ਤੁਹਾਨੂੰ ਦੇਣੇ ਹੀ ਪੈਣਗੇ। ਤਾਇਆ ਜੀ ਥੋੜੇ ਪਿਘਲੇ ਤੇ ਕਹਿਣ ਲੱਗੇ, ਪਿਤਾ ਜੀ ਵਿਆਹ ਤਾਂ ਕਰਨਾ ਹੀ ਆ, ਗੱਲ ਨੂੰ ਜਿੰਨਾ ਵਧਾਵਾਂਗੇ ਓਨੀ ਵਧਣੀ ਆ, ਦੇ ਦਿੰਨੇ ਆ ਪੰਜ ਲੱਖ, ਕਿਹੜਾ ਕੋਈ ਵੱਡੀ ਗੱਲ ਹੈ। ਇੰਨਾ ਕਹਿ ਕੇ ਤਾਇਆ ਜੀ ਬੈਗ ਵਿੱਚੋਂ ਪੈਸੇ ਕੱਢਣ ਲੱਗੇ, ਪਰ ਦਾਦਾ ਜੀ ਨੇ ਉਹਨਾਂ ਦਾ ਹੱਥ ਰੋਕ ਲਿਆ। ਇਹ ਸਭ ਦੇਖ ਸੌਰਵ ਆਪਣੀ ਮਾਂ ਨੂੰ ਕਹਿਣ ਲੱਗਿਆ, ਚਲੋ ਮੰਮੀ ਪੈਕਿੰਗ ਕਰੋ, ਇੱਥੇ ਕੋਈ ਵਿਆਹ ਨਹੀਂ ਹੋ ਰਿਹਾ। ਉਸਨੇ ਜੈਮਾਲਾ ਵਾਲੀ ਮਾਲਾ ਤੋੜ ਕੇ ਸੁੱਟ ਦਿੱਤੀ। ਚੈਨ ਉਤਾਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਤਰ ਨਹੀਂ ਸੀ ਰਹੀ। ਜਲਦੀ ਹੀ ਉਸਦੀ ਮਾਂ ਨੇ ਮਦਦ ਕੀਤੀ ਤੇ ਚੈਨ ਵੀ ਉਤਾਰ ਦਿੱਤੀ। ਉਸਦੇ ਰਿਸ਼ਤੇਦਾਰਾਂ ਨੇ ਵੀ ਇਹ ਗੱਲ ਕਹੀ ਕਿ ਬੇਟਾ ਇਹ ਗੱਲ ਸਹੀ ਨਹੀਂ ਆ, ਗਲਤ ਗੱਲ ਆ, ਤੂੰ ਆਪਣੇ ਪਾਪਾ ਨੂੰ ਵੀ ਨਹੀਂ ਬੋਲਣ ਦੇ ਰਿਹਾ। ਇੰਨੇ ਨੂੰ ਉਸਦੀ ਮਾਂ ਕਹਿਣ ਲੱਗੀ, ਬੋਲਣ ਦਿਓ ਮੇਰੇ ਬੇਟੇ ਨੂੰ, ਉਹ ਸਹੀ ਕਹਿ ਰਿਹਾ। ਸ਼ਾਇਦ ਮਾਂ ਦੀ ਪਰਵਰਿਸ਼ ਨੇ ਹੀ ਪਿਤਾ ਦਾ ਸਨਮਾਨ ਗਵਾ ਦਿੱਤਾ ਸੀ। ਦਾਦਾ ਜੀ ਨੇ ਕਿਹਾ ਕਿ ਬੇਟਾ ਇਸ ਤਰ੍ਹਾਂ ਕਰਨ ਤੇ ਕੀ ਹੋਵੇਗਾ, ਪੈਸੇ ਚਾਹੀਦੇ ਆ, ਅਸੀਂ ਦੇ ਦਿੰਨੇ ਆ। ਇਸ ਗੱਲ ਤੇ ਸੌਰਵ ਕਹਿਣ ਲੱਗਿਆ, ਤੁਸੀਂ ਵਿਆਹ ਵੀ ਕਰਨਾ, ਪਰ ਨਾਲ ਮੇਰਾ ਸਮਾਂ ਤੇ ਮੇਰਾ ਦਿਮਾਗ ਵੀ ਖਰਾਬ ਕਰਦੇ ਪਏ ਹੋ। ਹੁਣ ਦੇਖਿਓ ਤੁਹਾਡੀ ਧੀ ਨਾਲ ਵਿਆਹ ਕਰਵਾ ਕੇ ਮੈਂ ਉਸ ਦਾ ਕੀ ਹਾਲ ਕਰਦਾ। ਇਹ ਸੁਣ ਕੇ ਤਾਂ ਮੈਨੂੰ ਅੱਗ ਲੱਗ ਗਈ ਸੀ। ਮੈਂ ਅੱਗੇ ਚਲੀ ਗਈ। ਮੈਂ ਕਿਹਾ, ਤੂੰ ਕੀ ਹਾਲ ਕਰੇਂਗਾ, ਪਹਿਲਾਂ ਆਪਣੀ ਸ਼ਕਲ ਦੇਖ ਫੇਰ ਗੱਲ ਕਰੀਂ। ਪਹਿਲਾਂ ਤਾਂ ਬੜਾ ਜਵਾਈ ਬਣਿਆ ਹੋਇਆ ਸੀ, ਹੁਣ ਦੇਖੀ ਤੇਰੇ ਜੁੱਤੀਆਂ ਪੈਣਗੀਆਂ। ਤੇ ਪੈਕਿੰਗ ਦੀਆਂ ਗੱਲਾਂ ਸਾਨੂੰ ਕੀ ਸੁਣਾ ਰਿਹਾ? ਪੈਕਿੰਗ ਤੂੰ ਨਹੀਂ, ਅਸੀਂ ਕਰਨ ਲੱਗੇ ਆਂ। ਕੋਈ ਵਿਆਹ ਨਹੀਂ ਹੋ ਰਿਹਾ ਇੱਥੇ। ਲਗਨ ਟਿੱਕੇ ਤੇ ਜੋ ਕੁਝ ਵੀ ਰੱਖਿਆ ਫਟਾਫਟ ਉਸ ਦਾ ਹਿਸਾਬ ਕਿਤਾਬ ਕਰ।
ਘਰਦਿਆਂ ਨੂੰ ਲੱਗ ਰਿਹਾ ਸੀ ਕਿ ਹੁਣ ਸਭ ਕੁਝ ਛੁੱਟ ਰਿਹਾ, ਕਿਵੇਂ ਜਾਣਗੇ ਘਰ, ਲੋਕ ਤਰ੍ਹਾਂ ਤਰ੍ਹਾਂ ਦੇ ਸਵਾਲ ਜਵਾਬ ਕਰਨਗੇ, ਕੀ ਜਵਾਬ ਦੇਵਾਂਗੇ। ਮੈਂ ਦਾਦਾ ਜੀ ਦੇ ਕੋਲ ਚਲੀ ਗਈ। ਮੈਂ ਕਿਹਾ, ਦਾਦਾ ਜੀ, ਇਸ ਇਨਸਾਨ ਨਾਲ ਵਿਆਹ ਕਰਨ ਨਾਲੋਂ ਚੰਗਾ ਤੁਸੀਂ ਦੀਦੀ ਨੂੰ ਜਾਨੋਂ ਮਾਰ ਦਿਓ। ਘੱਟੋ ਘੱਟ ਸਾਨੂੰ ਸਾਰਿਆਂ ਨੂੰ ਇਸ ਗੱਲ ਦਾ ਸਬਰ ਤਾਂ ਰਹੇਗਾ ਕਿ ਉਹ ਮਰ ਗਈ, ਕਿਉਂਕਿ ਇਹ ਬੰਦਾ ਤਾਂ ਉਸਨੂੰ ਰੋਜ਼ ਮਾਰੇਗਾ। ਰੋਜ਼-ਰੋਜ਼ ਮਰਨ ਨਾਲੋਂ ਚੰਗਾ ਬੰਦਾ ਇੱਕ ਵਾਰ ਹੀ ਮਰ ਜਾਵੇ। ਮੈਂ ਕਿਹਾ, ਦਾਦਾ ਜੀ, ਇਹ ਲੜਕਾ ਤਾਂ ਕਿਸੇ ਵੀ ਲੜਕੀ ਦੇ ਕਾਬਿਲ ਨਹੀਂ, ਇਹ ਤਾਂ ਆਪਣੇ ਬਾਪ ਨੂੰ ਹੀ ਲਾਹਨਤ ਭਰੀ ਜ਼ਿੰਦਗੀ ਦੇ ਰਿਹਾ, ਤਾਂ ਦੀਦੀ ਨੂੰ ਕਿਵੇਂ ਖੁਸ਼ ਰੱਖੂ? ਆਖਿਰ ਸਭ ਕੁਝ ਦੇਖਣ ਦੇ ਬਾਵਜੂਦ ਵੀ ਅਸੀਂ ਦੀਦੀ ਦੀ ਜ਼ਿੰਦਗੀ ਕਿਉਂ ਬਰਬਾਦ ਕਰਦੇ ਪਏ ਹਾਂ? ਪਰ ਦਾਦਾ ਜੀ ਨੇ ਕਿਹਾ, ਚਲੋ ਇੱਥੋਂ ਸਾਰੇ, ਆਪਾਂ ਇਹਨਾਂ ਦੇ ਮੂੰਹ ਨਹੀਂ ਲੱਗਣਾ, ਪੈਕਿੰਗ ਕਰੋ ਜਲਦੀ। ਦਾਦਾ ਜੀ ਨੇ ਸੌਰਵ ਨੂੰ ਕਿਹਾ, ਓਏ ਲੜਕੇ, ਇਹ ਤੇਰਾ ਹੀ ਕੀਤਾ ਧਰਿਆ ਸਾਰਾ, ਹੁਣ ਫਟਾਫਟ ਸਾਰਾ ਹਿਸਾਬ ਕਿਤਾਬ ਕਰ, ਅਸੀਂ ਘਰ ਜਾਣਾ ਤੇ ਆਪਣੇ ਖਾਣੇ ਦੇ ਪੈਸੇ ਕੱਟ ਲਵੀਂ, ਕਿਉਂਕਿ ਅਸੀਂ ਖਾਣਾ ਫ੍ਰੀ ਦਾ ਨਹੀਂ ਖਾਂਦੇ। ਇੱਕ ਗੱਲ ਸੁਣ, ਆਪਣੇ ਰਿਸ਼ਤੇਦਾਰਾਂ ਦੇ ਖਾਣੇ ਦੇ ਵੀ ਪੈਸੇ ਕੱਟ ਲਵੀਂ, ਕਿਉਂਕਿ ਤੂੰ ਤਾਂ ਹੈ ਹੀ ਭਿਖਾਰੀ, ਕਿੱਥੋਂ ਲੈ ਕੇ ਆਵੇਂਗਾ? ਅੱਜ ਦੀ ਪਾਰਟੀ ਸਾਡੇ ਵੱਲੋਂ, ਦਹੇਜ ਦੇ ਭਿਖਾਰੀਆਂ ਦੇ ਨਾਮ। ਇੰਨੇ ਨੂੰ ਮਾਮਾ ਜੀ ਤੇ ਸਾਰੇ ਰਿਸ਼ਤੇਦਾਰ ਮੈਨੂੰ ਡਾਂਟਣ ਲੱਗੇ ਕਿ ਤੂੰ ਪਾਗਲ ਹੋ ਗਈ ਆ, ਤੇਰਾ ਦਿਮਾਗ ਸਹੀ ਆ, ਆਖਿਰ ਕੀ ਕਰ ਰਹੀ ਆ ਤੂੰ? ਲੋਕ ਗੱਲਾਂ ਕਰਨਗੇ, ਕੀ ਮੂੰਹ ਦਿਖਾਵਾਂਗੇ, ਕੀ ਜਵਾਬ ਦੇਵਾਂਗੇ ਲੋਕਾਂ ਨੂੰ, ਕੌਣ ਕਰੇਗਾ ਫਿਰ ਤੁਹਾਡੇ ਨਾਲ ਵਿਆਹ? ਮੈਂ ਸਾਰੇ ਰਿਸ਼ਤੇਦਾਰਾਂ ਦਾ ਡਟ ਕੇ ਸਾਹਮਣਾ ਕੀਤਾ ਤੇ ਸਾਰਿਆਂ ਸਾਹਮਣੇ ਇੱਕ ਹੀ ਸਵਾਲ ਕੀਤਾ ਕਿ ਜਦੋਂ ਉਹ ਲੜਕਾ ਇਹ ਗੱਲ ਕਹਿ ਰਿਹਾ ਸੀ, ਦੇਖਿਓ ਹੁਣ ਮੈਂ ਘਰ ਲਿਜਾ ਕੇ ਤੁਹਾਡੀ ਧੀ ਦਾ ਕੀ ਹਾਲ ਕਰਦਾ, ਉਦੋਂ ਤੁਸੀਂ ਕਿੱਥੇ ਗਏ ਸੀ? ਮੇਰੀ ਸ਼ਕਲ ਦੇਖ ਰਹੇ ਸੀ? ਸਾਰੇ ਰਿਸ਼ਤੇਦਾਰ ਕਹਿਣ ਲੱਗੇ, ਕੋਈ ਗੱਲ ਨਹੀਂ, ਵਿਆਹ ਕਰ ਦੇਣਾ ਚਾਹੀਦਾ, ਐਵੇਂ ਬਦਨਾਮੀ ਹੋਊਗੀ। ਮੈਂ ਕਿਹਾ, ਜੇ ਤਾਂ ਤੁਸੀਂ ਇਹ ਚਾਹੁੰਦੇ ਹੋ ਕਿ ਅਸੀਂ ਤੁਹਾਡੀਆਂ ਗੱਲਾਂ ਵਿੱਚ ਆ ਕੇ ਤੇ ਸਮਾਜ ਦੇ ਡਰ ਦੀ ਵਜ੍ਹਾ ਕਰਕੇ ਵਿਆਹ ਕਰ ਦਈਏ, ਤਾਂ ਤੁਹਾਡੀ ਇਹ ਕੋਸ਼ਿਸ਼ ਬੇਕਾਰ ਆ, ਕਿਉਂਕਿ ਹੁਣ ਇਹ ਵਿਆਹ ਕਦੇ ਨਹੀਂ ਹੋ ਸਕਦਾ। ਤੇ ਤੁਸੀਂ ਕਿਸ ਸਮਾਜ ਦੀ ਗੱਲ ਕਰ ਰਹੇ ਹੋ? ਉਹ ਸਮਾਜ ਜੋ ਸਾਨੂੰ ਪੈਦਾ ਹੋਣ ਤੋਂ ਪਹਿਲਾਂ ਹੀ ਮਾਰ ਦਿੰਦਾ, ਜਾਂ ਉਹ ਸਮਾਜ ਜਿਸ ਵਿੱਚ ਦਹੇਜ ਦੀ ਵਜ੍ਹਾ ਕਰਕੇ ਪਤਾ ਨਹੀਂ ਕਿੰਨੀਆਂ ਕੁ ਔਰਤਾਂ ਨੂੰ ਫਾਂਸੀ ਤੇ ਅੱਗ ਦੀ ਬਲੀ ਚੜ੍ਹਾ ਦਿੱਤਾ ਜਾਂਦਾ, ਜਾਂ ਉਹ ਸਮਾਜ ਜੇ ਇੱਕ ਇਨਸਾਨ ਦੀਆਂ ਦਸ ਪਤਨੀਆਂ ਮਰ ਜਾਣ ਤਾਂ ਉਹ ਫਿਰ ਵੀ ਵਿਧਵਾ ਨਹੀਂ ਹੁੰਦਾ, ਵਿਆਹ ਤੇ ਵਿਆਹ ਕਰਦਾ ਰਹਿੰਦਾ, ਤੇ ਜੇ ਕਿਸੇ ਔਰਤ ਦਾ ਪਤੀ ਮਰ ਜਾਵੇ ਤਾਂ ਉਹ ਵਿਧਵਾ ਹੋ ਜਾਵੇ, ਤੇ ਲੋਕ ਉਸ ਦਾ ਦੂਜਾ ਵਿਆਹ ਕਰਨ ਤੇ ਵੀ ਫਾਹੇ ਲੈਂਦੇ ਆ। ਜਦ ਸਾਡੀ ਭੈਣ ਨੂੰ ਵਿਆਹ ਤੋਂ ਬਾਅਦ ਦਾਜ ਲਈ ਪਰੇਸ਼ਾਨ ਕੀਤਾ ਜਾਵੇਗਾ, ਫਿਰ ਨਾ ਤਾਂ ਇੱਧਰ ਦਾ ਸਮਾਜ ਆਵੇਗਾ ਤੇ ਨਾ ਹੀ ਉੱਧਰਲਾ, ਤੇ ਨਾ ਹੀ ਤੁਸੀਂ ਲੋਕ। ਫਿਰ ਕਿਹੜੇ ਸਮਾਜ ਦੀ ਗੱਲ ਕਰਦੇ ਹੋ? ਇੰਨੇ ਨੂੰ ਦਾਦਾ ਜੀ ਆ ਗਏ। ਉਹਨਾਂ ਨੇ ਮੋਰਚਾ ਸੰਭਾਲ ਲਿਆ। ਦਾਦਾ ਜੀ ਨੇ ਕਿਹਾ, ਕਿਉਂ ਬੱਚੀ ਨਾਲ ਬਹਿਸ ਕਰ ਰਹੇ ਹੋ? ਕਿਸ ਸਮਾਜ ਦੀ ਗੱਲ ਕਰ ਰਹੇ ਹੋ?
ਹਜੇ ਨਾ ਮੇਰੇ ਜਿੰਨੀ ਉਮਰ ਹੋਈ ਆ ਤੇ ਨਾ ਹੀ ਤੁਹਾਨੂੰ ਇਸ ਸਮਾਜ ਬਾਰੇ ਪਤਾ। ਜੇ ਰਹੀ ਗੱਲ ਮੇਰੇ ਪਰਿਵਾਰ, ਸਮਾਜ ਤੇ ਮੇਰੀਆਂ ਬੱਚੀਆਂ ਦੇ ਵਿਆਹ ਦੀ, ਤਾਂ ਇਹ ਮੇਰੀ ਜ਼ਿੰਮੇਵਾਰੀ ਆ। ਸਾਰੇ ਲੋਕਾਂ ਨੂੰ ਮਿਲਾ ਕੇ ਸਮਾਜ ਬਣਦਾ। ਜੇ ਅਸੀਂ ਆਪਣੀ ਖੁਦ ਦੀ ਸੋਚ ਨਹੀਂ ਬਦਲ ਸਕਦੇ ਤਾਂ ਲੋਕਾਂ ਦੀ ਕੀ ਬਦਲਾਂਗੇ? ਸਮਾਜ ਦਾ ਸਾਹਮਣਾ ਮੈਂ ਕਰਾਂਗਾ, ਮੈਂ ਹਜੇ ਬੈਠਾ। ਸਭ ਕੁਝ ਦੇਖਣ ਤੋਂ ਬਾਅਦ ਅਸੀਂ ਆਪਣੀਆਂ ਬੱਚਿਆਂ ਨੂੰ ਮੌਤ ਦੇ ਘਾਟ ਨਹੀਂ ਉਤਾਰਾਂਗੇ। ਜਦ ਅਸੀਂ ਖੁਦ ਸਹੀ ਹਾਂ ਤਾਂ ਫਿਰ ਸਾਨੂੰ ਕਾਹਦਾ ਡਰ? ਫਿਰ ਸਾਰੇ ਜਣੇ ਚੁੱਪ ਹੋ ਗਏ ਤੇ ਕਹਿਣ ਲੱਗੇ, ਹਾਂ ਇਹ ਵੀ ਗੱਲ ਠੀਕ ਆ, ਨਹੀਂ ਹੋਣਾ ਚਾਹੀਦਾ ਵਿਆਹ। ਸਾਰੇ ਆਪਸ ਵਿੱਚ ਸਲਾਹ ਮਸ਼ਵਰਾ ਕਰਨ ਲੱਗ ਪਏ ਕਿ ਹੁਣ ਕੀ ਕਰਨਾ ਚਾਹੀਦਾ ਜਿਸ ਨਾਲ ਸਾਡੇ ਪੈਸੇ ਸਾਨੂੰ ਵਾਪਸ ਮਿਲ ਜਾਣ। ਸਾਰੇ ਲੋਕ ਹੌਲੀ-ਹੌਲੀ ਪਲੈਨਿੰਗ ਕਰਨ ਲੱਗੇ ਤੇ ਸੌਰਵ ਨੂੰ ਕਹਿਣ ਲੱਗੇ, ਲੜਕੀ ਵਾਲਿਆਂ ਦੇ ਪਰਿਵਾਰ ਨੂੰ ਪਟਾ ਲੈ, ਨਹੀਂ ਤਾਂ ਇਹ ਆਪਣੀ ਲੜਕੀ ਨੂੰ ਵਾਪਸ ਲੈ ਜਾਣਗੇ, ਫਿਰ ਸਭ ਕੁਝ ਤੇਰੇ ਹੱਥੋਂ ਨਿਕਲ ਜਾਵੇਗਾ। ਕੁਝ ਹੀ ਸਮੇਂ ਬਾਅਦ ਸੌਰਵ ਦੇ ਪਰਿਵਾਰ ਵਾਲਿਆਂ ਵੱਲੋਂ ਮਾਫੀ ਦੀ ਪਹਿਲ ਹੋਣ ਲੱਗੀ, ਜਿਸ ਵਿੱਚ ਉਹ ਖੁਦ ਵੀ ਸ਼ਾਮਲ ਸੀ। ਜਿਹੜੀ ਮਾਲਾ ਉਸਨੇ ਤੋੜ ਕੇ ਸੁੱਟ ਦਿੱਤੀ ਸੀ, ਹੁਣ ਦੁਬਾਰਾ ਫਿਰ ਜੋੜ ਕੇ ਵਾਪਸ ਆ ਗਿਆ। ਸੌਰਵ ਦਾਦਾ ਜੀ ਦੇ ਪੈਰੀਂ ਹੱਥ ਲਾਉਣ ਲੱਗਾ ਤੇ ਪਿੱਛੇ ਵਾਲੇ ਲੋਕ ਉਸ ਦੀ ਤਰਫਦਾਰੀ ਕਰਨ ਲੱਗੇ। ਬੱਚਾ, ਗਲਤੀ ਹੋ ਗਈ, ਮਾਫ ਕਰ ਦਿਓ। ਦਾਦਾ ਜੀ ਨੇ ਕਿਹਾ, ਹੁਣੇ ਤਾਂ ਤੂੰ ਹਜੇ ਮਾਲਾ ਤੋੜ ਕੇ ਸੁੱਟੀ ਸੀ, ਪਰ ਅਚਾਨਕ ਕਿਵੇਂ ਜੁੜ ਗਈ? ਤੇ ਤੂੰ ਛੇ ਮਹੀਨੇ ਦਾ ਕੋਈ ਬੱਚਾ ਨਹੀਂ ਜੋ ਗਲਤੀ ਹੋ ਗਈ, ਦਫਾ ਹੋ ਜਾ ਤੇ ਸਾਡਾ ਹਿਸਾਬ ਕਿਤਾਬ ਕਰ। ਫਿਰ ਦਾਦਾ ਜੀ ਦੇ ਦਿਮਾਗ ਵਿੱਚ ਪਤਾ ਨਹੀਂ ਕੀ ਆਇਆ। ਉਹਨਾਂ ਨੇ ਕਿਹਾ, ਬੇਟਾ ਇੱਕ ਵਾਰ ਜਾ ਕੇ ਵੱਡੀ ਭੈਣ ਨੂੰ ਪੁੱਛ ਲਾ ਉਹ ਕੀ ਚਾਹੁੰਦੀ ਆ। ਮੈਂ ਦੀਦੀ ਨੂੰ ਸਾਰੀ ਗੱਲ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੱਸ ਦਿੱਤੀ ਤੇ ਕਿਹਾ, ਦੀਦੀ ਹੁਣ ਫੈਸਲਾ ਤੁਹਾਡੇ ਹੱਥਾਂ ਵਿੱਚ ਆ, ਤੁਸੀਂ ਦੱਸੋ ਤੁਸੀਂ ਕੀ ਚਾਹੁੰਦੇ ਹੋ? ਦੀਦੀ ਨੇ ਕਿਹਾ, ਮੈਨੂੰ ਤਾਂ ਇਹ ਸਮਝ ਨਹੀਂ ਆ ਰਿਹਾ ਕਿ ਤੁਸੀਂ ਆਪਣਾ ਟਾਈਮ ਇੱਥੇ ਕਿਉਂ ਖਰਾਬ ਕਰ ਰਹੇ ਹੋ। ਮੈਨੂੰ ਸਾਹ ਲੈਣ ਵਿੱਚ ਵੀ ਦਿੱਕਤ ਹੋ ਰਹੀ ਆ, ਚਲੋ ਇੱਥੋਂ। ਉਸ ਨਾਲ ਵਿਆਹ ਕਰਾਉਣਾ ਤਾਂ ਬਹੁਤ ਦੂਰ ਦੀ ਗੱਲ, ਮੈਂ ਤਾਂ ਉਸ ਨੂੰ ਥੱਪੜ ਵੀ ਨਹੀਂ ਮਾਰਨਾ ਚਾਹੁੰਦੀ। ਕਿਉਂ ਬੇਵਜ੍ਹਾ ਆਪਣੇ ਹੱਥ ਗੰਦੇ ਕਰਨੇ? ਮੈਂ ਦਾਦਾ ਜੀ ਨੂੰ ਆ ਕੇ ਸਭ ਕੁਝ ਦੱਸ ਦਿੱਤਾ ਕਿ ਦੀਦੀ ਨੇ ਨਾ ਕਰ ਦਿੱਤੀ। ਬਸ ਫਿਰ ਕੀ, ਦਾਦਾ ਜੀ ਨੇ ਕਿਹਾ, ਸਾਡਾ ਹਿਸਾਬ ਕਿਤਾਬ ਕਰੋ, ਕਿਉਂਕਿ ਰੁਕਣ ਦੀ ਸਾਡੀ ਕੋਈ ਗੁੰਜਾਇਸ਼ ਨਹੀਂ। ਅਸੀਂ ਕਿੰਨਾ ਟਾਈਮ ਇਹੀ ਨਾਟਕ ਦੇਖਦੇ ਰਹੇ, ਪਰ ਕੋਈ ਵੀ ਸਾਡੇ ਪੈਸੇ ਵਾਪਸ ਕਰਨ ਦਾ ਨਾਮ ਹੀ ਨਹੀਂ ਲੈ ਰਿਹਾ ਸੀ। ਅਸੀਂ ਕਾਫੀ ਪਰੇਸ਼ਾਨ ਹੋ ਚੁੱਕੇ ਸੀ। ਚਾਚਾ ਜੀ ਨੇ ਮੈਰਿਜ ਹੋਮ ਦਾ ਮੇਨ ਗੇਟ ਬੰਦ ਕਰਕੇ ਤਾਲਾ ਲਗਾ ਦਿੱਤਾ ਤਾਂ ਜੋ ਲੜਕੇ ਵਾਲਿਆਂ ਵੱਲੋਂ ਕੋਈ ਭੱਜ ਨਾ ਜਾਵੇ। ਜਦ ਪਤਾ ਲੱਗਿਆ ਕਿ ਉਧਰ ਕੋਈ ਵੀ ਹਿਸਾਬ ਕਿਤਾਬ ਨਹੀਂ ਹੋ ਰਿਹਾ ਤਾਂ ਫਿਰ ਸਾਰਿਆਂ ਨੇ ਇਹੀ ਸੋਚਿਆ, ਜੇ ਘਿਓ ਸਿੱਧੀ ਉਂਗਲੀ ਨਾਲ ਨਾ ਨਿਕਲੇ ਤਾਂ ਉਂਗਲੀ ਟੇਢੀ ਕਰਨੀ ਪੈਂਦੀ ਆ। ਫਿਰ ਚਾਚਾ ਜੀ, ਪਾਪਾ ਜੀ, ਭਰਾ, ਸਾਰੇ ਰਿਸ਼ਤੇਦਾਰ ਇੱਕੋ ਵਾਰੀ ਭੱਜੇ। ਪਾਪਾ ਜੀ ਨੇ ਜਾ ਕੇ ਸੌਰਵ ਦਾ ਕਾਲਰ ਫੜ ਲਿਆ ਤੇ ਬਹੁਤ ਤੇਜ਼ ਆਵਾਜ਼ ਵਿੱਚ ਬੋਲੇ ਕਿ ਸਾਨੂੰ ਪਾਗਲ ਸਮਝਿਆ ਹੋਇਆ?
ਅਸੀਂ ਤੇਰੇ ਤੋਂ ਕੋਈ ਕਰਜ਼ਾ ਨਹੀਂ ਲਿਆ ਜੋ ਤੇਰੀਆਂ ਮਿੰਨਤਾਂ ਕਰੀਏ। ਜਲਦੀ ਜਲਦੀ ਹਿਸਾਬ ਕਿਤਾਬ ਕਰ, ਨਹੀਂ ਤਾਂ ਪੁਲਿਸ ਨੇ ਆ ਕੇ ਆਪੇ ਕਰ ਲੈਣਾ। ਬਸ ਫਿਰ ਤਾਂ ਥੋੜ੍ਹੇ ਹੀ ਸਮੇਂ ਵਿੱਚ ਸਾਰਾ ਹਿਸਾਬ ਕਿਤਾਬ ਕਰ ਦਿੱਤਾ। ਦਾਦਾ ਜੀ ਨੇ ਖਾਣ ਪੀਣ ਦੇ ਪੈਸੇ ਛੱਡ ਦਿੱਤੇ ਸੀ, ਜਿਵੇਂ ਉਹਨਾਂ ਨੇ ਆਪਣੀ ਜ਼ੁਬਾਨ ਕੀਤੀ ਸੀ, ਸਾਡੇ ਖਾਣੇ ਦੇ ਤੇ ਦਾਜ ਦੇ, ਭਿਖਾਰੀਆਂ ਦੇ ਖਾਣੇ ਦੇ। ਕੁਝ ਲੋਕਾਂ ਨੇ ਕਿਹਾ ਕਿ ਅਸੀਂ ਦਾਜ ਦਾ ਕੇਸ ਕਰਾਂਗੇ, ਪਰ ਇਸ ਗੱਲ ਤੇ ਦਾਦਾ ਜੀ ਨੇ ਕਿਹਾ, ਕੀ ਮਿਲੇਗਾ ਇਹ ਸਭ ਕਰਕੇ? ਤਰੀਕ ਤੇ ਤਰੀਕ, ਤਰੀਕ ਤੇ ਤਰੀਕ ਪੈਂਦੀ ਜਾਵੇਗੀ, ਹੋਰ ਤਾਂ ਕੁਝ ਨਹੀਂ ਹੋਣਾ। ਮੈਂ ਘਰ ਜਾ ਕੇ ਆਪਣੀ ਧੀ ਦਾ ਵਿਆਹ ਵੀ ਕਰਨਾ। ਬਸ ਫਿਰ ਕੀ ਸੀ, ਅਸੀਂ ਸਾਰਾ ਸਮਾਨ ਲੈ ਕੇ ਵਾਪਸ ਆਪਣੇ ਘਰ ਆ ਗਏ। ਦਾਦਾ ਜੀ ਨੇ ਦੀਦੀ ਨੂੰ ਇਹ ਗੱਲ ਕਹਿ ਦਿੱਤੀ ਸੀ ਕਿ ਬੇਟਾ, ਕਦੇ ਵੀ ਹਿੰਮਤ ਨਹੀਂ ਹਾਰਨੀ। ਦੀਦੀ ਪੂਰੇ ਰਾਹ ਵਿੱਚ ਆਰਾਮ ਨਾਲ ਅੱਖਾਂ ਬੰਦ ਕਰਕੇ ਸੁੱਤੀ ਰਹੀ ਤੇ ਮੈਂ ਉਹਨਾਂ ਨੂੰ ਬਸ ਦੇਖਦੀ ਰਹੀ। ਪਰ ਮੈਨੂੰ ਇਹ ਚੰਗੀ ਤਰ੍ਹਾਂ ਪਤਾ ਸੀ ਕਿ ਸ਼ਾਇਦ ਵਿਆਹ ਦੀ ਸ਼ੁਰੂਆਤ ਤੇ ਹੁਣ ਤੱਕ ਦੇ ਸੁਪਨੇ ਦੀਦੀ ਦੀਆਂ ਅੱਖਾਂ ਵਿੱਚ ਹੋਣਗੇ। ਇਸ ਤਰ੍ਹਾਂ ਨੀਂਦ ਹੀ ਕਿਵੇਂ ਆਉਂਦੀ ਆ? ਦੀਦੀ ਦੇ ਹੱਥਾਂ ਉੱਤੇ ਮਹਿੰਦੀ ਲੱਗੀ ਹੋਈ ਸੀ, ਜਿਸ ਦਾ ਰੰਗ ਕਾਫੀ ਗੂੜ੍ਹਾ ਸੀ। ਚੂੜੀਆਂ ਪਾਈਆਂ ਹੋਈਆਂ ਸੀ, ਚਿਹਰੇ ਤੇ ਹਲਕਾ ਜਿਹਾ ਮੇਕਅਪ ਵੀ ਸੀ। ਮੇਰੀ ਪਰੀਆਂ ਵਰਗੀ ਦੀਦੀ ਦੀ ਇਹ ਹਾਲਤ ਅੱਜ ਮੇਰੇ ਤੋਂ ਦੇਖੀ ਨਹੀਂ ਜਾ ਰਹੀ ਸੀ। ਮੈਂ ਵਾਰ-ਵਾਰ ਆਪਣੀਆਂ ਅੱਖਾਂ ਵਿਚਲੇ ਹੰਝੂਆਂ ਨੂੰ ਲੁਕੋ ਰਹੀ ਸੀ। ਮੈਂ ਆਪਣੇ ਆਪ ਨੂੰ ਥੋੜ੍ਹਾ ਕਠੋਰ ਕਰਦਿਆਂ ਹੋਇਆਂ ਦੀਦੀ ਨਾਲ ਗੱਲ ਕਰਨਾ ਚਾਹੁੰਦੀ ਸੀ। ਮੈਂ ਦੀਦੀ ਨੂੰ ਉਠਾਇਆ। ਦੀਦੀ ਦੀਆਂ ਅੱਖਾਂ ਹੰਝੂਆਂ ਨਾਲ ਭਰੀਆਂ ਪਈਆਂ ਸੀ। ਮੈਂ ਦੀਦੀ ਨੂੰ ਸਮਝਾਉਣ ਲੱਗੀ, ਦੀਦੀ ਤੁਸੀਂ ਕਮਜ਼ੋਰ ਨਹੀਂ ਪੈ ਸਕਦੇ। ਜੇ ਤੁਸੀਂ ਕਮਜ਼ੋਰ ਪੈ ਗਏ ਤਾਂ ਘਰਦਿਆਂ ਦਾ ਕੀ ਹੋਵੇਗਾ? ਤੁਹਾਡੀ ਜ਼ਿੰਦਗੀ ਬਾਰੇ ਹੀ ਸੋਚ ਕੇ ਉਹਨਾਂ ਨੇ ਸਮਾਜ, ਪਰਿਵਾਰ, ਦੁਨੀਆ ਨੂੰ ਪਰੇ ਰੱਖ ਕੇ ਇੰਨਾ ਵੱਡਾ ਫੈਸਲਾ ਕੀਤਾ। ਪਰ ਹੁਣ ਘਰਦਿਆਂ ਦੀਆਂ ਨਜ਼ਰਾਂ ਸਿਰਫ ਤੁਹਾਡੇ ਤੇ ਹੀ ਰਹਿਣਗੀਆਂ। ਜੇ ਤੁਸੀਂ ਕਠੋਰ ਰਹੋਗੇ ਤਾਂ ਕਿਸੇ ਨੂੰ ਦੁਨੀਆ ਦੀ ਪਰਵਾਹ ਨਹੀਂ ਰਹਿਣੀ, ਪਰ ਜੇ ਤੁਸੀਂ ਇਸ ਤਰ੍ਹਾਂ ਕਮਜ਼ੋਰ ਰਹੋਗੇ ਤਾਂ ਸਾਰਿਆਂ ਨੂੰ ਇਹੀ ਲੱਗੇਗਾ ਕਿ ਉਹਨਾਂ ਨੇ ਗਲਤ ਫੈਸਲਾ ਕੀਤਾ। ਜੇ ਤੁਸੀਂ ਸਿਰ ਚੱਕ ਕੇ ਤੁਰੋਗੇ ਤਾਂ ਕੋਈ ਤੁਹਾਨੂੰ ਕੁਝ ਨਹੀਂ ਕਹੇਗਾ, ਕਿਉਂਕਿ ਜਿਹੜੇ ਸਿਰ ਝੁਕਾ ਕੇ ਚੱਲਦੇ ਆ ਉਹਨਾਂ ਨੂੰ ਤਾਂ ਲੋਕੀ ਵੈਸੇ ਵੀ ਦੋਸ਼ੀ ਕਰਾਰ ਦਿੰਦੇ ਆ, ਪਰ ਜਿਹੜੇ ਸਿਰ ਚੱਕ ਕੇ ਚੱਲਦੇ ਆ ਲੋਕ ਉਹਨਾਂ ਦੇ ਸਾਹਮਣੇ ਖੜਨ ਦੀ ਵੀ ਹਿੰਮਤ ਨਹੀਂ ਕਰਦੇ। ਦੀਦੀ ਨੇ ਵੀ ਕਹਿ ਦਿੱਤਾ ਕਿ ਮੈਂ ਕੋਸ਼ਿਸ਼ ਕਰਾਂਗੀ, ਕਿਉਂਕਿ ਤੇਰੀ ਗੱਲ ਵਿੱਚ ਦਮ ਹੈ। ਥੋੜ੍ਹੇ ਹੀ ਸਮੇਂ ਬਾਅਦ ਅਸੀਂ ਘਰ ਪਹੁੰਚ ਗਏ। ਦੀਦੀ ਸਾਡੇ ਨਾਲ ਇੱਕ ਸ਼ੇਰਨੀ ਦੀ ਤਰ੍ਹਾਂ ਚੱਲ ਰਹੀ ਸੀ। ਉਹਨਾਂ ਨੂੰ ਦੇਖ ਕੇ ਮੈਨੂੰ ਥੋੜ੍ਹੀ ਖੁਸ਼ੀ ਹੋਈ। ਪਰਿਵਾਰ ਦੀਆਂ ਔਰਤਾਂ ਆਉਣ ਲੱਗੀਆਂ। ਦਾਦਾ ਜੀ ਨੇ ਇਹ ਗੱਲ ਕਹਿ ਦਿੱਤੀ ਸੀ ਕਿ ਚਾਹੇ ਕੋਈ ਵੀ ਘਰ ਆਵੇ, ਰੋਣ ਦੀ ਕੋਈ ਜ਼ਰੂਰਤ ਨਹੀਂ। ਕੰਮ ਥੋੜ੍ਹਾ ਨਵਾਂ, ਇਸ ਲਈ ਸਾਰੇ ਹਿੰਮਤ ਕਰ ਲੈਣ, ਪਰ ਬੋਲਣ ਦਾ ਮੌਕਾ ਕਿਸੇ ਨੂੰ ਨਾ ਦਿਓ। ਔਰਤਾਂ ਆਈਆਂ ਤੇ ਆਉਂਦੀਆਂ ਨੇ ਹੀ ਰੋਣਾ ਸ਼ੁਰੂ ਕਰ ਦਿੱਤਾ। ਤੁਹਾਡੀ ਧੀ ਕਿਵੇਂ ਦੀ ਕਿਸਮਤ ਲਿਖਾ ਕੇ ਆਈ ਆ, ਕੀ ਜਵਾਬ ਦੇਵਾਂਗੇ ਲੋਕਾਂ ਨੂੰ? ਸਾਡੀ ਦਾਦੀ ਜੀ ਨੇ ਤੁਰੰਤ ਗੁੱਸੇ ਵਿੱਚ ਕਿਹਾ ਕਿ ਇੱਥੇ ਕੋਈ ਮਰ ਨਹੀਂ ਗਿਆ ਜੋ ਤੁਸੀਂ ਰੋਣਾ ਧੋਣਾ ਕਰ ਰਹੀਆਂ। ਉਸ ਲੜਕੇ ਨੇ ਸਮੇਂ ਰਹਿੰਦਿਆਂ ਆਪਣੀ ਔਕਾਤ ਦੱਸ ਦਿੱਤੀ। ਅਸੀਂ ਤਾਂ ਮੰਦਰ 'ਚ ਪ੍ਰਸ਼ਾਦ ਚੜਾਵਾਂਗੇ ਜੋ ਸਾਡੀ ਬੱਚੀ ਉਸ ਦਰਿੰਦੇ ਦੇ ਹੱਥੋਂ ਬਚ ਗਈ।
ਦਾਦਾ ਜੀ ਦਾ ਗੁੱਸਾ ਦੇਖ ਸਾਰੀਆਂ ਔਰਤਾਂ ਸ਼ਾਂਤ ਹੋ ਗਈਆਂ। ਹੌਲੀ-ਹੌਲੀ ਕਰਕੇ ਆਪਣੇ ਆਪਣੇ ਘਰਾਂ ਨੂੰ ਨਿਕਲ ਗਈਆਂ। ਉਸ ਤੋਂ ਬਾਅਦ ਦੂਜਾ ਲੜਕਾ ਦੇਖਿਆ, ਫਿਰ ਸਾਰੇ ਅਰਮਾਨ ਪੂਰੇ ਹੋਏ। ਲੜਕੇ ਦੇ ਨਾਲ-ਨਾਲ ਪਰਿਵਾਰ ਵੀ ਬਹੁਤ ਵਧੀਆ ਸੀ। ਅਸੀਂ ਲੜਕੇ ਵਾਲਿਆਂ ਨੂੰ ਇਹ ਸਾਰੀ ਗੱਲ ਪਹਿਲਾਂ ਹੀ ਦੱਸ ਦਿੱਤੀ ਸੀ। ਉਹਨਾਂ ਨੂੰ ਤਾਂ ਸਾਡੀ ਕਾਬਲੀਅਤ ਤੇ ਨਾਜ਼ ਹੋ ਰਿਹਾ ਸੀ। ਉਹਨਾਂ ਨੇ ਕਿਹਾ ਕਿ ਦਿਲ ਖੁਸ਼ ਹੋ ਗਿਆ ਤੁਹਾਡੇ ਵਰਗੇ ਲੋਕਾਂ ਨਾਲ ਮਿਲ ਕੇ। ਦੀਦੀ ਨੂੰ ਦੇਖਦਿਆਂ ਹੀ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਸੀ ਕਿ ਸਾਨੂੰ ਸਿਰਫ ਤੁਹਾਡੀ ਧੀ ਚਾਹੀਦੀ ਆ, ਹੋਰ ਕੁਝ ਨਹੀਂ, ਕਿਉਂਕਿ ਸਾਡੇ ਕੋਈ ਬੇਟੀ ਨਹੀਂ ਆ, ਤਿੰਨ ਬੇਟੇ ਹੀ ਆ, ਇਸ ਲਈ ਤੁਸੀਂ ਆਪਣੀ ਬੇਟੀ ਸਾਨੂੰ ਦੇ ਦਿਓ। ਫਿਰ ਇਸ ਤਰ੍ਹਾਂ ਦੀਦੀ ਦਾ ਵਿਆਹ ਹੋ ਗਿਆ। ਹੁਣ ਦੀਦੀ ਆਪਣੇ ਸਹੁਰੇ ਪਰਿਵਾਰ ਵਿੱਚ ਬਹੁਤ ਖੁਸ਼ ਆ ਤੇ ਉਹਨਾਂ ਨੂੰ ਖੁਸ਼ ਦੇਖ ਕੇ ਸਾਨੂੰ ਵੀ ਬਹੁਤ ਖੁਸ਼ੀ ਹੁੰਦੀ ਆ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਇਹੋ ਜਿਹੇ ਦਾਜ ਦੇ ਲੋਭੀਆਂ ਨੂੰ ਇਸੇ ਤਰ੍ਹਾਂ ਦਾ ਹੀ ਸਬਕ ਸਿਖਾਉਣਾ ਚਾਹੀਦਾ ਕਿ ਨਹੀਂ, ਤੁਸੀਂ ਵੀ ਜ਼ਰੂਰ ਦੱਸਿਓ। ਬਾਕੀ ਚੰਗੀ ਲੱਗੇ ਕਹਾਣੀ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਚੈਨਲ ਉੱਪਰ ਜਾ ਕੇ ਤੁਸੀਂ ਜ਼ਰੂਰ ਸੁਣਦੇ ਰਹੋ। ਮਿਲਦੇ ਹਾਂ ਕਿਸੇ ਹੋਰ ਦਿਲ ਨੂੰ ਛੂਹ ਜਾਣ ਵਾਲੀ ਤੇ ਵੱਖਰੀ ਜਿਹੀ ਕਹਾਣੀ ਦੇ ਨਾਲ। ਪੂਰੀ ਕਹਾਣੀ ਸੁਣਨ ਲਈ ਬਹੁਤ ਬਹੁਤ ਸ਼ੁਕਰੀਆ।